ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਪ੍ਰੀਤ ਕੌਰ ਸਾਹਿਤਨਾਮਾ YouTube channel ਦੇ ਉੱਤੇ ਨਿਰੰਤਰ ਤੁਹਾਡੇ ਨਾਲ ਬਾਲ ਸਾਹਿਤ ਨਾਲ ਸੰਬੰਧਿਤ ਪੁਸਤਕਾਂ ਦੇ ਉੱਤੇ ਚਰਚਾ ਕਰਦੀ ਆ ਰਹੀ ਹਾਂ ਅਤੇ ਅੱਜ ਮੇਰੇ ਵਿਚਾਰ ਚਰਚਾ ਦਾ ਜਿਹੜਾ ਵਿਸ਼ਾ ਹੈ ਬਾਲ ਨਾਵਲ ਗਿਆਨ ਦੇ ਪਾਂਧੀ, ਜੋ ਕਿ ਲੇਖਕ ਸਰੋਜ ਦੁਆਰਾ ਲਿਖਿਆ ਗਿਆ ਹੈ। ਨਾਵਲ ਸਾ ਇੱਕ ਅਜਿਹੀ ਸਾਹਿਤਕ ਰਚਨਾ ਹੈ ਜਿਸ ਦੀਆਂ ਜੜ੍ਹਾਂ ਕਲਪਨਾ ਅਤੇ ਹਕੀਕਤ ਵਿੱਚ ਹੁੰਦੀਆਂ ਹਨ। ਕਲਪਨਾ ਅਤੇ ਹਕੀਕਤ ਦੇ ਅਜਿਹੇ ਸੰਗਮ ਦਾ ਸੰਬੰਧ ਨਾਵਲ ਦੇ ਉਦਭਵ ਅਤੇ ਵਿਕਾਸ ਦੇ ਵਿਸ਼ੇਸ਼ ਹਾਲਾਤਾਂ ਨਾਲ ਹੁੰਦਾ ਹੈ। ਕੁਝ ਇਸੇ ਤਰ੍ਹਾਂ ਦੇ ਕਲਪਨਾ ਅਤੇ ਯਥਾਰਥਕ ਸੰਬੰਧਾਂ ਦੀ ਪੇਸ਼ਕਾਰੀ ਗਿਆਨ ਦੇ ਪਾਂਧੀ ਬਾਲ ਨਾਵਲ ਦੇ ਵਿੱਚ ਨਾਵਲਕਾਰਾ ਸਰੋਜ ਦੁਆਰਾ ਕੀਤੀ ਗਈ ਹੈ। ਇਹ ਨਾਵਲ ਨਾਵਲਕਾਰਾ ਦੁਆਰਾ ਸੋਲਾਂ ਕਾਂਡਾਂ ਦੇ ਵਿੱਚ ਵੰਡਿਆ ਗਿਆ ਹੈ। ਇਸ ਨਾਵਲ ਦਾ ਆਧਾਰ ਇੱਕ ਸਕੂਲ ਹੈ। ਨਾਵਲ ਦੇ ਪਾਤਰ ਬੇਸ਼ੱਕ ਲੇਖਿਕਾ ਨੇ ਕਲਪਨਾ ਸ਼ਕਤੀ ਨਾਲ ਪੁਨਰ ਸਿਰਜਿਤ ਕੀਤੇ ਹਨ, ਤਾਂ ਵੀ ਇਹ ਸਾਰੇ ਪਾਤਰ ਇੱਕ ਅਜਿਹੇ ਸਮੂਹ ਨਾਲ ਸੰਬੰਧ ਰੱਖਦੇ ਹਨ ਜੋ ਵਿਸ਼ੇਸ਼ ਸਮਾਜਿਕ ਅਤੇ ਸੱਭਿਆਚਾਰਕ ਆਲੇ ਦੁਆਲੇ ਵਿੱਚ ਵਿਚਰਦੇ ਹੱਡ ਮਾਸ ਦੇ ਇਨਸਾਨ ਦਾ ਅਕਸ ਜਾਪਦੇ ਹਨ। ਨਾਵਲਕਾਰ ਕਲਪਨਾ ਅਤੇ ਹਕੀਕਤ ਦੇ ਸਹਾਰੇ ਸਕੂਲ ਦੀ ਜ਼ਿੰਦਗੀ ਬਾਰੇ ਆਪਣੀਆਂ ਯਾਦਾਂ ਅਤੇ ਯਥਾਰਥ ਦੀ ਵਰਤੋਂ ਕਰਦੀ ਹੋਈ ਪ੍ਰੇਰਨਾ ਭਰਪੂਰ ਜਾਣਕਾਰੀ ਮੁਹੱਈਆ ਕਰਾਉਂਦੀ ਹੈ। ਇਸ ਨਾਵਲ ਦੇ ਵਿੱਚ ਦੋ ਪੱਖਾਂ ਨੂੰ ਉਭਾਰਿਆ ਗਿਆ ਹੈ, ਜਿਸ ਦੇ ਵਿੱਚ ਇੱਕ ਪੱਖ ਉਹਨਾਂ ਬੱਚਿਆਂ ਦੀ ਪ੍ਰਤਿਭਾ ਨਿਖਾਰਨ ਨਾਲ ਸੰਬੰਧਿਤ ਹੈ ਜਿਨ੍ਹਾਂ ਨੂੰ ਸਕੂਲ ਵਿੱਚੋਂ ਹੀ ਆਪਣੀ ਪ੍ਰਤਿਭਾ ਨੂੰ ਨਿਖਾਰਨ ਦਾ ਮੌਕਾ ਮਿਲਦਾ ਹੈ। ਜੇ ਉਹ ਚਾਹੁਣ ਤਾਂ ਸਕੂਲ ਵਿੱਚੋਂ ਹੀ ਆਪਣੇ ਅੰਦਰਲੇ ਹੁਨਰ ਅਤੇ ਪ੍ਰਤਿਭਾ ਨੂੰ ਬਾਹਰ ਲਿਆ ਕੇ ਆਪਣੇ ਭਵਿੱਖ ਨੂੰ ਸਵਾਰ ਸਕਦੇ ਹਨ। ਇਸ ਸਭ ਦੇ ਵਿੱਚ ਉਹਨਾਂ ਦੀ ਮਦਦ ਸਕੂਲ ਦੇ ਅਧਿਆਪਕਾਂ ਦੁਆਰਾ ਕੀਤੀ ਜਾਂਦੀ ਹੈ, ਜਿਸ ਕਰਕੇ ਨਾਵਲ ਵਿਚਲਾ ਦੂਜਾ ਅਹਿਮ ਪੱਖ ਅਧਿਆਪਕ ਨਾਲ ਸੰਬੰਧਿਤ ਹੈ, ਜੋ ਇਹਨਾਂ ਵਿਚਲੀ ਪ੍ਰਤਿਭਾ ਨੂੰ ਦੇਖਦਾ ਹੈ ਅਤੇ ਉਹਨਾਂ ਨੂੰ ਬਾਹਰ ਲੈ ਕੇ ਆਉਣ ਵਿੱਚ ਬੱਚਿਆਂ ਦੀ ਹਰ ਤਰ੍ਹਾਂ ਨਾਲ ਸਹਾਇਤਾ ਕਰਦਾ ਹੈ। ਜਿਵੇਂ ਨਾਵਲ ਦੇ ਵਿੱਚ ਬਸੀਰ ਅਤੇ ਸੁਨੀਤਾ ਨਾਂ ਦੇ ਦੋ ਪਾਤਰ ਨੇ, ਆਰਥਿਕ ਮੰਦਹਾਲੀ ਦਾ ਸ਼ਿਕਾਰ ਨੇ, ਪਰ ਫਿਰ ਵੀ ਸਕੂਲ ਅਤੇ ਪ੍ਰਸ਼ਾਸਨ ਅਤੇ ਅਧਿਆਪਕਾਂ ਦੀ ਹੱਲਾਸ਼ੇਰੀ ਨਾਲ ਉਹ ਕਿਵੇਂ ਪੜ੍ਹਨ ਅਤੇ ਹੋਰ ਗਤੀਵਿਧੀਆਂ ਵਿੱਚ ਆਪਣੇ ਆਪ ਨੂੰ ਅੱਗੇ ਲੈ ਕੇ ਆਉਂਦੇ ਹਨ ਅਤੇ ਮਾਪਿਆਂ ਦਾ ਨਾਂ ਚਮਕਾਉਂਦੇ ਹਨ, ਉਸ ਬਾਰੇ ਨਾਵਲ ਨੂੰ ਪੜ੍ਹਨ ਉਪਰੰਤ ਮਹਿਸੂਸ ਕੀਤਾ ਜਾ ਸਕਦਾ ਹੈ। ਮਿਸਾਲ ਦੇ ਤੌਰ 'ਤੇ ਨਾਵਲ ਵਿੱਚ ਪ੍ਰਿੰਸੀਪਲ ਨਾਵਲ ਦੇ ਪਾਤਰ ਸੁਨੀਤਾ ਨੂੰ ਉਸਦੇ ਪੜ੍ਹਨ ਲਿਖਣ ਵਿਚਲੀ ਮਿਹਨਤ ਅਤੇ ਲਗਨ ਨੂੰ ਦੇਖ ਕੇ ਖੁਸ਼ ਹੁੰਦਿਆਂ ਉਸਨੂੰ ਸਨਮਾਨਿਤ ਵੀ ਕਰਦੀ ਹੈ ਅਤੇ ਆਖਦੇ ਹਨ, "ਸ਼ਾਬਾਸ਼ ਏ ਬੇਟਾ, ਇੰਝ ਹੀ ਮਨ ਲਗਾ ਕੇ ਪੜ੍ਹਾਈ ਕਰ, ਤੂੰ ਇੱਕ ਦਿਨ ਜ਼ਰੂਰ ਕਾਮਯਾਬ ਹੋਵੇਂਗੀ। ਜੋ ਵੀ ਦਿਲ ਵਿੱਚ ਧਾਰਿਆ ਹੈ, ਤੇਰੀ ਇੱਛਾ ਜ਼ਰੂਰ ਪੂਰੀ ਹੋਵੇਗੀ।" ਮੈਡਮ ਉਸਦੇ ਮੋਢੇ ਨੂੰ ਥਪਥਪਾਉਂਦਿਆਂ ਕਹਿੰਦੀ ਹੈ। ਇਸ ਨਾਵਲ ਦੇ ਅਧਿਐਨ ਤੋਂ ਸਕੂਲ ਅਤੇ ਅਧਿਆਪਕ ਦੀ ਇੱਕ ਵਿਦਿਆਰਥੀ ਜੀਵਨ ਵਿੱਚ ਅਹਿਮੀਅਤ ਬਾਰੇ ਜਾਣਕਾਰੀ ਮਿਲਦੀ ਹੈ ਅਤੇ ਨਾਲ ਹੀ ਬਾਲ ਮਨ ਨੂੰ ਉਤਸ਼ਾਹਿਤ ਕਰਨ ਦੇ ਲਈ ਬੱਚਿਆਂ ਦੀ ਪੱਧਰ 'ਤੇ ਆ ਕੇ ਉਹਨਾਂ ਨੂੰ ਆਪਣੇ ਭਵਿੱਖ ਸਵਾਰਨ ਦੇ ਲਈ ਸੁਨੇਹਾ ਵੀ ਦਿੱਤਾ ਗਿਆ ਹੈ। ਨਾਵਲਕਾਰਾ ਨੇ ਨਾਵਲ ਦੇ ਵਿੱਚ ਰੌਚਕਤਾ ਨੂੰ ਬਰਕਰਾਰ ਰੱਖਣ ਦੇ ਲਈ ਪਾਠਕਾਂ ਦੇ ਪੱਧਰ ਦੀ ਭਾਸ਼ਾ ਸ਼ੈਲੀ, ਪਿਛਲ ਝਾਤ ਵਿਧੀ ਦੀ ਵਰਤੋਂ, ਇਸ ਦੇ ਨਾਲ ਨਾਲ ਵੱਖ ਵੱਖ ਵਿਸ਼ਿਆਂ ਨੂੰ ਵੀ ਛੋਹਿਆ ਹੈ, ਜਿਵੇਂ ਗਰੀਬੀ, ਵਹਿਮ ਭਰਮ, ਅੰਧ ਵਿਸ਼ਵਾਸ ਆਦਿ। ਨਾਵਲ ਦੇ ਅੰਤ ਵਿੱਚ ਨਾਵਲਕਾਰ ਸਰੋਜ ਨੇ ਕਰੋਨਾ ਮਹਾਂਮਾਰੀ ਕਰਕੇ ਵਿੱਦਿਅਕ ਢਾਂਚੇ ਦੇ ਲਈ ਪੈਦਾ ਹੋਈਆਂ ਸਮਕਾਲੀ ਸਮੇਂ ਸਮੱਸਿਆਵਾਂ ਅਤੇ ਹਾਲਾਤਾਂ ਬਾਰੇ ਦੱਸ ਕੇ ਉਸਦੇ ਪ੍ਰਭਾਵ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਅੰਤ ਉੱਤੇ ਅਸੀਂ ਇਹੀ ਆਖ ਸਕਦੇ ਹਾਂ ਕਿ ਬਾਲ ਨਾਵਲ ਨੂੰ ਪੜ੍ਹਨ 'ਤੇ ਪਾਠਕਾਂ ਨੂੰ ਪ੍ਰੇਰਨਾ ਅਤੇ ਉਤਸ਼ਾਹ ਮਿਲੇਗਾ। ਇਸ ਦੇ ਵਿੱਚੋਂ ਮਹੱਤਵਪੂਰਨ ਜਾਣਕਾਰੀ ਦੇ ਨਾਲ ਨਾਲ ਪ੍ਰਤਿਭਾ ਨੂੰ ਨਿਖਾਰਨ ਦੇ ਲਈ ਨਿੱਕੇ ਨਿੱਕੇ ਮੌਕਿਆਂ ਦਾ ਕਿਵੇਂ ਇਸਤੇਮਾਲ ਕੀਤਾ ਜਾ ਸਕਦਾ ਹੈ ਬਾਰੇ ਪ੍ਰੇਰਨਾ ਮਿਲੇਗੀ। ਉਮੀਦ ਕਰਦੀ ਹਾਂ ਤੁਹਾਨੂੰ ਚੰਗਾ ਲੱਗੇਗਾ। ਧੰਨਵਾਦ।